ਲੈ ਦੋਸਤੋ, ਆਹ ਝੋਟੀ ਬਾਈਆਂ ਨੇ ਖਰੀਦੀ ਆ, ਨਾਭੇ ਜਾ ਰਹੀ ਆ। ਅਕਾਲ ਕੰਬਾਈਨ ਵਾਲੇ ਨੇ ਬਾਈ, ਇਹਨਾਂ ਨੇ ਖਰੀਦੀ ਹੈਗੀ ਤੇ ਆਪਾਂ ਚੜਾਉਣੇ ਆ ਗੱਡੀ 'ਚ। ਹੈਂ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਹੜਾ ਪਿੰਡ ਆ ਬਾਈ ਦਾ?
ਬਾਈ ਜੀ, ਨਾਭਾ ਜੀ।
ਨਾਭਾ। ਤੇ ਬਾਈ ਆਪਣਾ ਤੁਸੀਂ ਕੰਬਾਈਨਾਂ ਦਾ ਵੀ ਉਹ ਕਰਦੇ ਹੋ ਹਨਾ?
ਹਾਂ ਵੀਰੇ, ਅਕਾਲ ਕੰਬਾਈਨ ਬਣਦੀ ਆ ਆਪਣੀ, ਅਕਾਲ 1699।
ਅੱਛਾ ਜੀ। ਅੱਛਾ ਜੀ।
ਹੀਰਾ ਪੈਲਸ ਦੇ ਕੋਲ।
ਹੀਰਾ। ਤੇ ਬਾਈ ਆਪਾਂ ਜਿਹੜੀ ਇਹ ਝੋਟੀ ਕੱਲ ਤੁਸੀਂ ਫੋਨ ਤੇ ਸੌਦਾ ਕੀਤਾ ਸੀ?
ਹਾਂ ਵੀਰੇ, ਫੋਨ ਤੇ ਜਿਹੋ ਜਿਹਾ ਦੇਖਿਆ ਸੀ ਉਹੀ।
ਹਾਂ, ਜੋ ਉਹਨੂੰ ਫੋਨ ਤੇ ਜਿੱਦਾਂ ਦੀ ਝੋਟੀ ਵੀਡੀਓ 'ਚ ਦਿਸੀ ਆ YouTube ਤੇ, ਉਦਾਂ ਦੀ ਲੱਗੀ?
ਸਾਰਾ ਕੁਝ ਓਕੇ ਨਹੀਂ ਵੀਰੇ, ਸਾਰਾ ਕੁਝ।
ਤੇ ਤੁਸੀਂ 5000 ਰੁਪਇਆ ਸਾਈ ਪਾਈ ਸੀ ਸਾਨੂੰ?
ਹਾਂਜੀ, ਪਹੁੰਚ
ਆ ਕੇ ਚੋ ਕੇ ਜਮਾ ਤਸੱਲੀ ਹੋ ਗਈ ਜਮਾ ਜਿਵੇਂ ਦੱਸਿਆ ਸੀ ਤੁਹਾਨੂੰ?
ਹਾਂ ਵੀਰੇ, ਤਸੱਲੀ ਹੋ ਗਈ ਸਾਰੀ।
ਧੰਨਵਾਦ ਵੀਰੇ।
ਠੀਕ ਬਸ।
ਬਸ ਕਰੋ ਬੱਚਾ ਅੱਗੇ, ਬੱਚਾ ਕਰ ਗਾ। ਆਦੇ ਆਪ ਹੀ ਬੰਦੂ ਇਹ। ਚਲੋ। ਹੈ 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 ਹੈ।
ਮਾੜਾ ਪੀੜੇ ਕਰਕੇ ਬੰਨਣਾ।
ਲੈ ਦੋਸਤੋ, ਆਪਣਾ ਨਾਭੇ ਪਹੁੰਚ ਗਏ ਤੇ ਆਹ ਉਰੇ ਵੀ ਪਸ਼ੂ ਗਰਾਊਂਡ ਮੇਲਾ ਗਾ। ਕਈ ਵੀਰਾਂ ਨੂੰ ਪਤਾ ਨਹੀਂ ਹੈਗਾ ਵੀ ਨਾਭੇ ਜਿਹੜੀ ਪਸ਼ੂ ਮੰਡੀ ਆ ਨਾ, ਉਹ ਵੀ ਲੱਗਿਆ ਕਰਦੀ ਸੀ। ਚੈੱਕ ਕਰ ਲਓ ਤੁਸੀਂ ਪਸ਼ੂ ਮੇਲਾ। ਤੇ ਆਪਾਂ ਪਸ਼ੂ ਮੇਲੇ ਦੇ ਕੋਲ ਆ ਜਿਹੜਾ ਗਾਂ ਮੱਝ ਲੈ ਕੇ ਪਹੁੰਚ ਚੁੱਕੇ ਆਂਗੇ। ਇੱਥੇ ਆਪਾਂ ਰੋਕਦੇ ਆਂ ਗੱਡੀ ਤੇ ਬਾਈ ਆਉਂਦਾ ਗਾ ਪਿੱਛੋਂ ਮੋਟਰਸਾਈਕਲ ਤੇ, ਫੇਰ ਆਪਾਂ ਸੂਏ ਤੇ ਖੜਦੇ ਆਂ ਇੱਥੇ। ਤੇ ਆਹ ਖੜੀ ਆ ਦੋਸਤੋ ਵਿੱਚ ਮੱਝ। ਇਸ ਵਕਤ ਆਪਾਂ ਨਾ ਨਾਭੇ ਖੜੇ ਆਂਗੇ ਪਸ਼ੂ ਮੰਡੀ ਦੇ ਕੋਲ। ਬਾਈ ਆਉਂਦਾ ਗਾ, ਬਾਈ ਦੇ ਆਪਾਂ ਅਕਾਲ ਕੰਬਾਈਨਾਂ ਬਣਾਉਂਦੇ ਨੇ ਬਾਈ, ਅਕਾਲ ਕੰਬਾਈਨਾਂ।
ਲੈ ਦੋਸਤੋ, ਆਪਾਂ ਨਾਭੇ ਨਾ ਮੱਝ ਤਾਰਤੀ, ਵਾਪਸ ਜਾ ਰਹੇ ਹਾਂ ਆਪਾਂ ਨਾ ਲੋਹਾਖੇੜੇ। ਦੇਖੋ ਤੁਸੀਂ ਇਹ ਭਵਾਨੀਗੜ੍ਹ, ਭਵਾਨੀਗੜ੍ਹ ਜਿਹੜੀ ਇਹ ਪਿੱਛੇ ਨਾ ਮੰਡੀ ਬੰਦ ਪਈ ਆ, ਇਹ 22 ਤਰੀਕ ਨੂੰ ਲੱਗਦੀ ਹੁੰਦੀ ਸੀ, ਹੁਣ ਇਹ ਨਾ ਖੰਨੇ ਲੱਗਦੀ ਆ 28 ਤਰੀਕ ਨੂੰ। ਤੇ ਹੁਣ ਸਾਉਣ ਦੇ ਵਿੱਚ ਉਰੇ ਘੋੜਿਆਂ ਦੀ ਮੰਡੀ ਲੱਗੇਗੀ।